ਨਰੇਗਾ ਮਜ਼ਦੂਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬੀਡੀਓ ਦਫ਼ਤਰ ਦੇ ਅੱਗੇ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ। ਕਿਉਂ ਕੀਤਾ ਜਾ ਰਿਹਾ, ਇਸ ਦੀ ਪੂਰੀ ਪੁਸ਼ਟੀ ਕਰਦੇ ਹਾਂ, ਆਪਾਂ ਗੱਲਬਾਤ ਕਰਦੇ ਹਾਂ। ਮਜ਼ਦੂਰ ਆਗੂ ਸਾਡੇ ਨਾਲ ਮੌਜੂਦ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਗੱਲ ਹੈ, ਅੱਜ ਕਿਉਂ ਤੁਸੀਂ ਇੱਥੇ ਜਿਹੜਾ ਧਰਨਾ ਲਗਾਇਆ ਬੀਡੀਓ ਦਫ਼ਤਰ ਦੇ ਅੱਗੇ, ਕੀ ਕਾਰਨ ਆ?
ਸਭ ਤੋਂ ਪਹਿਲਾਂ ਹੀ ਤੁਹਾਡੇ ਚੈਨਲ ਦਾ ਇੱਥੇ ਆਉਣ ਤੇ ਧੰਨਵਾਦ। ਅਗਲੀ ਗੱਲ ਇਹ ਹੈ ਜੀ, ਕੱਲ੍ਹ ਸੈਂਕੜੇ ਗਿਣਤੀ ਦੇ ਵਿੱਚ ਲੋਕ ਪਹੁੰਚੇ ਸੀਗੇ ਜੀ ਇੱਥੇ, ਅੱਜ ਵੀ ਬਹੁਤ ਲੋਕ ਪਹੁੰਚੇ ਆ ਜੀ ਇੱਥੇ। ਇੱਥੇ ਸਾਰੇ ਪਿੰਡਾਂ 'ਚ ਕੰਮ ਬੰਦ ਪਏ ਆ ਜੀ।
ਕੱਲ ਪਹੁੰਚੇ ਸੀ, ਮਤਲਬ ਕੱਲ ਵੀ ਇੱਥੇ ਰੋਸ ਮਾਰਚ ਕੀਤਾ ਧਰਨਾ?
ਹਾਂਜੀ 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 ਕੱਲ੍ਹ ਬੀਡੀਓ ਸਾਹਿਬ ਨੇ ਟਾਈਮ ਲਿਆ ਸੀ ਸਾਤੋਂ ਵੀ ਤੁਹਾਡੇ ਨਾਲ ਕੱਲ੍ਹ ਦੀ ਮੀਟਿੰਗ ਆ ਜੀ ਸਾਡੀ, ਤੁਹਾਡੇ ਨਾਲ ਗੱਲਬਾਤ ਕਰੂੰਗਾ ਮੈਂ ਬਾਰਾਂ ਵਜੇ। ਅਸੀਂ ਬਾਰਾਂ ਵਜੇ ਇੱਥੇ ਪਹੁੰਚ ਗਏ ਜੀ। ਆਹ ਦੇਖੋ ਗੱਡੀ ਖੜ੍ਹੀ ਹੈ ਇੱਥੇ, ਹਜੇ ਤੱਕ ਮਜ਼ਦੂਰਾਂ ਦੀ ਕੋਈ ਸੁਣਵਾਈ ਨਹੀਂ। ਇਹ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਆ ਦਰਸ ਪਿੰਡਾਂ 'ਚੋਂ ਸਰਕਾਰ ਚੱਲੂਗੀ, ਸਾਨੂੰ ਤਾਂ ਇਹ ਲੱਗਦਾ ਵੀ ਦਫ਼ਤਰਾਂ 'ਚੋਂ ਵੀ ਨਹੀਂ ਚੱਲਦੀ ਇਹ। ਲੋਕਾਂ ਦਾ ਕੀ ਕਸੂਰ ਆ ਜੀ? ਇਹ ਇਹ ਕੰਮ ਮੰਗਣਾ, ਇਹ ਕਿਹੜਾ ਇੱਥੇ ਚੋਰੀ ਕਰਨ ਆਏ ਆ ਜੀ?
ਅੱਛਾ, ਠੀਕ ਹੈ ਜੀ।
ਇਹ ਗੱਲ ਹੈ ਜੀ। ਤੇ ਹੁਣ ਅਸੀਂ ਰੋਸ਼ ਮੁਜ਼ਾਹਰਾ ਆਪਦਾ ਕਰੀ ਜਾਂਦੇ ਜੀ, ਕਿਸੇ ਦੀ ਕੋਈ ਸੁਣਵਾਈ ਨਹੀਂ, ਕੋਈ ਅਫਸਰ ਨਹੀਂ ਆਉਂਦਾ ਜੀ।
ਬੀਡੀਓ ਸਾਹਿਬ ਬੈਠੇ ਆ,
ਬੈਠੇ ਆ ਜੀ, ਆਹ ਗੱਡੀ ਖੜ੍ਹੀ ਹੈ ਤੁਹਾਡੇ ਸਾਹਮਣੇ ਖੜ੍ਹੀ ਹੈ ਗੱਡੀ, ਕੈਮਰੇ 'ਚ ਲੈ ਲਓ ਜੀ, ਇਹਨੂੰ ਪਤਾ ਲੱਗ ਜਾਵੇ ਅਸੀਂ ਝੂਠ ਤਾਂ ਨਹੀਂ ਬੋਲਦੇ ਜੀ।
ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ। ਸਾਹਮਣੇ ਦੇਖੋ ਇੱਧਰ ਕਿ ਗੱਡੀ ਖੜੀ ਹੋਈ ਹੈ। ਇਹਨਾਂ ਦਾ ਕਹਿਣਾ ਕਿ ਬੀਡੀਓ ਸਾਹਿਬ ਇੱਥੇ ਹੈ, ਪਰ ਇਹਨਾਂ ਨਾਲ ਮੀਟਿੰਗ ਦਾ ਵਾਅਦਾ ਕੀਤਾ ਗਿਆ ਸੀ, ਪਰ ਉਹਨਾਂ ਵੱਲੋਂ ਇਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ। ਬੀਡੀਓ ਸਾਹਿਬ ਹੋਣ ਦੇ ਬਾਵਜੂਦ ਇਹਨਾਂ ਦਾ ਕਹਿਣਾ ਕਿ ਇੱਥੇ ਹੈ, ਕਿਉਂ ਨਹੀਂ ਗੱਲਬਾਤ ਕੀਤੀ ਜਾ ਰਹੀ? ਪਰ ਤੁਹਾਡੀਆਂ ਮੰਗਾਂ ਕੀ ਸੀ, ਕੀ ਕਾਰਨ?
ਮੰਗਾਂ ਸਾਡੀਆਂ ਬੰਦ ਪਏ ਕੰਮਾਂ ਨੂੰ ਲੈ ਕੇ ਆ ਜੀ। ਇੱਕ ਸਾਨੂੰ ਸੌ ਦਿਨ ਪੂਰਾ ਕਰਾਇਆ ਜਾਵੇ ਜੋ ਸਰਕਾਰ ਕਹਿੰਦੀ ਹੈ ਜੀ। ਕਿਸੇ ਦੇ ਤੀਹ ਦਿਨ ਆ ਜੀ, ਕਿਸੇ ਦੇ ਚਾਲੀ ਆ ਜੀ, ਇਹ ਤੋਂ ਵੱਧ ਕੰਮ ਹੀ ਨਹੀਂ ਮਿਲਦਾ ਜੀ ਕਿਸੇ ਨੂੰ, ਮਜ਼ਦੂਰਾਂ ਨੂੰ। ਹੁਣ ਇਹ ਆਪਦੇ ਕਾਗਜ਼ੀ ਤੌਰ 'ਤੇ ਇਕੱਤੀ ਮਾਰਚ ਤੱਕ ਕੰਮ ਲੋਕਾਂ ਨੂੰ ਦੇ ਚੁੱਕੇ ਆ, ਹਾਲਾਂਕਿ ਲੋਕਾਂ ਦੇ ਦਿਨ ਕਿਸੇ ਦੇ ਤੀਹ ਆ, ਕਿਸੇ ਦੇ ਚਾਲੀ ਆ ਜੀ। ਇਹਨਾਂ ਮੁੱਦਿਆਂ 'ਤੇ ਸਾਡਾ ਧਰਨਾ ਸੀ ਕੱਲ੍ਹ ਜੀ। ਅੱਜ ਮੀਟਿੰਗ ਸੀ ਬੀਡੀਓ ਸਾਹਿਬ ਨਾਲ ਜੀ, ਸਾਨੂੰ ਸਪਸ਼ਟੀਕਰਨ ਤਾਂ ਕਰਨ ਜੀ ਕੋਈ।
ਹੂੰ ਕੱਲ ਕਿਹਾ ਗਿਆ ਸੀ ਕਿ
ਹਾਂਜੀ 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 ਕੱਲ੍ਹ ਮੰਗ ਪੱਤਰ ਲਿਆ ਜੀ ਇਹਨਾਂ ਨੇ, ਆਪ ਕਬੂਲਿਆ ਮੰਗ ਪੱਤਰ ਛੋਟੇ ਅਧਿਕਾਰੀਆਂ ਨੇ।
ਇਹਨਾਂ ਦਾ ਕਹਿਣਾ ਕਿ ਕੱਲ ਮੰਗ ਪੱਤਰ ਵੀ ਲਿਆ ਸੀ, ਪਰ ਫਿਰ ਵੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ। ਇੱਥੇ ਭੈਣਾਂ ਮੌਜੂਦ ਆ, ਆਪਾਂ ਗੱਲਬਾਤ ਕਰਦੇ ਹਾਂ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਭੈਣ ਆਏ ਹੋ ਤੁਸੀਂ, ਕੀ ਕਾਰਨ ਹੈ, ਕਿਉਂ ਇੱਥੇ ਆਏ ਹੋ?
ਵੀਰੇ, ਅਸੀਂ ਨਰੇਗਾ ਦੇ ਮਸਲੇ 'ਚ ਹੀ ਆਏ ਆਂਗੇ। ਨਰੇਗਾ ਦੇ ਆ ਮਸਲੇ ਸਾਡੇ, ਕੁਛ ਕੁ ਸਾਡੇ ਨਰੇਗਾ ਦੇ ਕਾਰਡ ਬਣੇ ਆ ਜਿਹੜੇ ਸੈਕਟਰੀ ਖੁਦ ਰੱਖੀ ਬੈਠੇ ਆ, ਸਰਪੰਚਾਂ ਕੋਲੇ ਰੱਖੀ ਬੈਠੇ ਆ, ਸਾਨੂੰ ਉਹ ਨਹੀਂ ਦੇ ਰਹੇਗੇ।
ਨਹੀਂ, ਕਾਰਡ ਰੱਖੇ ਹੋਏ ਆ, ਪਰ ਕਾਰਡ ਤੇ ਤਾਂ ਹਾਜ਼ਰੀ ਲੱਗਦੀ ਹੈ, ਕਿਉਂ ਰੱਖੇ ਹੋਏ ਆ?
ਉਹ ਤਾਂ ਸਰ ਇਹਨਾਂ ਨੂੰ ਪਤਾ ਹੋਊਗਾ ਕਿਉਂ ਰੱਖੀ ਬੈਠੇ ਆ।
ਨਹੀਂ, ਕਾਰਡਾਂ ਉੱਪਰ ਹਾਜ਼ਰੀ ਨਹੀਂ ਲੱਗਦੀ ਜਿਹੜੇ ਜੌਬ ਕਾਰਡ ਆ ਤੁਹਾਡੇ?
ਜੌਬ ਕਾਰਡ ਹੈਗੇ, ਜਿਨ੍ਹਾਂ ਕੋਲੇ ਹੈਗੇ ਉਹਨਾਂ ਦੀ ਕਾਰਡ ਦੇ ਉੱਪਰ ਹਾਜ਼ਰੀ ਲੱਗਦੀ ਆ, ਪਰ ਜਿਨ੍ਹਾਂ ਦੇ ਕਾਰਡ ਬਣੇ ਆ, ਜਿਵੇਂ ਕਿ ਆਹ ਭੈਣ ਆ, ਇਹਦੇ ਕਾਰਡ ਬਣੇ ਨੂੰ ਚਾਰ ਸਾਲ ਹੋ ਗਏ, ਪਰ ਹਲੇ ਤੱਕ ਇਹਨੂੰ ਕਾਰਡ ਨਹੀਂ ਦਿੱਤਾ ਉਹਨਾਂ ਨੇ। ਕੰਮ ਕਰੀ ਜਾਂਦੀ ਆ, ਪੈਸੇ ਵੀ ਆਈ ਜਾਂਦੇ, ਪਰ ਕਾਰਡ ਨਹੀਂ ਹਲੇ ਤੱਕ ਦਿੱਤਾ ਇਹਨਾਂ ਨੂੰ।
ਕੀ ਗੱਲ ਭੈਣੇ, ਤੁਸੀਂ ਪੁੱਛਿਆ ਨਹੀਂ ਕਾਰਡ ਨਹੀਂ ਮਿਲ ਰਿਹਾ ਤੁਹਾਨੂੰ, ਕਿਉਂ ਨਹੀਂ ਮਿਲ ਰਿਹਾ?
ਅਸੀਂ ਵੀਰੇ ਪੁੱਛਿਆ ਸੀਗਾ ਉਹਨਾਂ ਨੂੰ ਅਤੇ ਉਹਨਾਂ ਨੇ ਕੋਈ ਸੁਰ ਜਵਾਬ ਨਹੀਂ ਦਿੱਤਾ ਗਾ। ਕਹਿੰਦੇ ਕਿ ਜਦੋਂ ਟਾਈਮ ਹੋਇਆ ਉਦੋਂ ਕੱਢ ਦਾਂਗੇ, ਇੱਦਾਂ ਕਹਿ ਕੇ ਚਲੇ ਜਾਂਦੇ ਹੈਗੇ।
ਕੱਢ ਦਾਂਗੇ ਮਤਲਬ ਤੁਹਾਡੇ ਕੋਲ ਜੌਬ ਕਾਰਡ ਹੀ ਹੈ ਨਹੀਂ, ਬਿਨਾਂ ਜੌਬ ਕਾਰਡ ਤੋਂ ਹਾਜ਼ਰੀ ਲਗਾ ਰਹੇ ਆ।
ਹਾਂਜੀ, ਬਿਨਾਂ ਕਾਰਡ ਤੋਂ ਜੋਬ
ਨਹੀਂ ਹੈ ਤਾਂ ਸਹੀ, ਤੁਹਾਡਾ ਨਾਮ ਬੋਲਦਾ?
ਹਾਂਜੀ, ਨਾਮ ਬੋਲਦਾ ਕਾਰਡ 'ਤੇ ਵੀ ਕਾਰਡ ਬਣਿਆ ਵਿਆ ਗਾ, ਨੰਬਰ 'ਤੇ ਚੱਲਦੇ ਆ, ਬਸ ਪੈਸੇ ਆਈ ਜਾਂਦੇ ਹੈਗੇ, ਵੀ ਮਤਲਬ ਕਾਰਡ ਨਹੀਂ ਦਿੰਦੇ, ਕਾਰਡ ਲੈਣਾ ਜ਼ਰੂਰੀ ਹੈ ਜੀ।
ਜੀ। ਤਾਂ ਭੈਣ, ਹੋਰ ਕੀ ਕਾਰਨ ਹੈ, ਹੋਰ ਕੋਈ ਦਿੱਕਤ ਆਉਂਦੀ ਹੈ ਮਨਰੇਗਾ ਦੇ ਵਿੱਚ ਤੁਹਾਨੂੰ?
ਵੀਰੇ, ਬਹੁਤ ਦਿੱਕਤਾਂ ਆਉਂਦੀਆਂ ਹੈਗੀਆਂ। ਪੂਰਾ ਸਾਲ ਦਾ ਹੈਗਾ ਵੀ ਟੀਚਾ ਇਹ ਹੈਗਾ ਨਰੇਗਾ ਐਕਟ ਦੇ ਤਹਿਤ ਵੀ ਪੂਰਾ ਸਾਲ ਵੀ ਤਿੰਨ ਮਹੀਨੇ ਕੰਮ ਦਿੱਤਾ ਜਾਵੇ, ਸੌ ਦਿਨ ਪੂਰਾ ਕੰਮ ਦਿੱਤਾ ਜਾਵੇ, ਪਰ ਕਿਸੇ ਦੇ ਪੰਜਾਹ ਦਿਨ ਲਵਾਏ ਆ, ਕਿਸੇ ਦੇ ਤੀਹ ਦਿਨ ਲਵਾਏ ਆ, ਪਰ ਇਹ ਕਾਗਜ਼ਾਂ ਦੇ ਵਿੱਚ ਕਾਰਵਾਈ ਪੂਰੀ ਕਰ ਦਿੰਦੇ ਆ ਕਿ ਅਸੀਂ ਸੌ ਦਿਨ ਦਾ ਕੰਮ ਦੇ ਚੁੱਕੇ ਆਂਗੇ, ਪਰ ਹਾਲਾਂਕਿ ਸਾਨੂੰ ਇੰਨਾ ਕੰਮ ਨਹੀਂ ਦਿੱਤਾ ਜਾਂਦਾ। ਸੋ ਅਸੀਂ ਇਹਨਾਂ ਤੋਂ ਸਿਰਫ ਕੰਮ ਹੀ ਮੰਗਦੇ ਆਂਗੇ ਵੀ ਸਾਨੂੰ ਸੌ ਦਿਨ ਦਾ ਤੁਸੀਂ ਕੰਮ ਦਿਓ, ਵੀ ਅਸੀਂ ਕਹਿੰਦੇ ਹਾਂ ਵੀ ਸਾਨੂੰ ਕੰਮ ਦਿਓ, ਅਸੀਂ ਕੰਮ ਕਰਨਾ ਚਾਹੁੰਦੇ ਹੈਗੇ, ਵੀ ਹੋਰ ਅਸੀਂ ਕੋਈ ਵੱਡੀ ਵੀ ਉਹ ਨਹੀਂ ਮੰਗ ਮੰਗ ਮੰਗਦੇ ਇਹਨਾਂ ਤੋਂ।
ਜੀ। ਤਾਂ ਪਰ ਸਰਕਾਰ ਤਾਂ ਸੌ ਦਿਨ ਦੀ ਗਰੰਟੀ ਕਰਦੀ ਹੈ ਕਿ ਸੌ ਦਿਨ ਅਸੀਂ ਦਿੰਨੇ ਆ ਵੀ। ਸਰਕਾਰ ਨੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਵੀ ਕਹਿੰਦੀਆਂ ਨੇ ਸੌ ਦਿਨ ਦੀ ਗਰੰਟੀ ਹੈ ਤੇ ਤੁਹਾਨੂੰ ਕੰਮ ਮਿਲੂਗਾ ਜੀ।
ਐਂ ਤਾਂ ਵੀਰੇ ਉਹ ਬਹੁਤ ਗਰੰਟੀਆਂ ਦਿੱਤੀਆਂ ਸਰਕਾਰ ਨੇ। ਭਗਵੰਤ ਮਾਨ ਸਰਕਾਰ ਨੇ ਇਹ ਕਿਹਾ ਸੀਗਾ ਵੀ ਕੋਈ ਵੀ ਮੁਲਾਜ਼ਮ ਹੈ, ਕੋਈ ਵੀ ਮਜ਼ਦੂਰ ਹੈ, ਜੇ ਉਹਨਾਂ ਦਾ ਕੰਮ ਵੀ ਸਾਡੇ ਅਧਿਕਾਰੀ ਉਹਨਾਂ ਦੇ ਘਰੇ ਜਾ ਕੇ ਕਰਨਗੇ, ਵੀ ਕੋਈ ਵੀ ਕੰਮ ਉਹਨਾਂ ਨੇ ਕਰਵਾਉਣਾ। ਹਾਲਾਂਕਿ ਹਾਲਾਤ ਤਾਂ ਇਹ ਬਣੇ ਪਏ ਆ ਵੀ ਮਜ਼ਦੂਰ ਅਧਿਕਾਰੀਆਂ ਦੇ ਬਾਹਰ ਚ ਆਏ ਬੈਠੇ ਹੈਗੇ, ਅਧਿਕਾਰੀ ਉਦੋਂ ਨਹੀਂ ਉਹਨਾਂ ਦੀ ਗੱਲ ਸੁਣਦੇ, ਘਰੇ ਜਾ ਕੇ ਕੰਮ ਕੌਣ ਕਰਵਾਊਗਾ ਜੀ? ਇਹ ਦੱਸੋ ਸਾਨੂੰ ਵੀ ਕਿਹੜਾ ਅਧਿਕਾਰੀ ਅੱਜ ਤੱਕ ਘਰੇ ਪਹੁੰਚਿਆ ਉਹਨਾਂ ਦੇ ਕੰਮ ਕਰਵਾਉਣ ਵਾਸਤੇ? ਅਸੀਂ ਖੁਦ ਇੱਥੇ ਕੱਲ੍ਹ ਦੇ ਬੈਠੇ ਆ, ਕੱਲ੍ਹ ਵੀ ਆਏ ਆ, ਕੱਲ੍ਹ ਵੀ ਅਸੀਂ ਸਾਰਾ ਟਾਈਮ ਬਰਬਾਦ ਕੀਤਾ, ਕੱਲ੍ਹ ਵੀ ਸਾਡੀ ਸ਼ਾਮ ਨੂੰ ਗੱਲ ਸੁਣੀ ਆ, ਅੱਜ ਵੀ ਹੁਣ ਦੋ ਘੰਟੇ ਹੋ ਗਏ ਸਾਨੂੰ ਘੱਟੋ ਘੱਟ ਬੈਠਿਆਂ ਨੂੰ, ਪਰ ਸਾਡੀ ਹਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਕੋਈ ਅਧਿਕਾਰੀ ਛੋਟਾ ਨਾ ਵੱਡਾ ਕੋਈ ਵੀ ਨਹੀਂ ਪਹੁੰਚਿਆ ਸਾਡੇ ਕੋਲੇ।
ਅੱਛਾ, ਠੀਕ ਹੈ। ਤੇ ਅਫਸਰਸ਼ਾਹੀ ਨਾਲ ਗੱਲਬਾਤ ਕੀਤੀ ਤੁਸੀਂ ਵੀ ਅ, ਤੁਹਾਨੂੰ ਮਨਰੇਗਾ ਦਾ ਕੰਮ ਮਿਲ ਕਿਉਂ ਨਹੀਂ ਰਿਹਾ? ਜਿਹੜੇ ਇੱਥੇ ਕਰਮਚਾਰੀ ਨੇ, ਜਿਹੜੇ ਅਫਸਰ ਨੇ, ਉਹਨਾਂ ਦੇ ਨਾਲ ਗੱਲਬਾਤ ਹੋਈ? ਕੱਲ ਤੁਹਾਨੂੰ ਦੱਸਿਆ ਹੋਣਾ ਵੀ ਪੂਰਾ ਕੰਮ ਆ ਕਿਉਂ ਨਹੀਂ ਮਿਲਦਾ, ਕੀ ਕਾਰਨ ਆ, ਕਿਉਂ ਕੰਮ ਨਹੀਂ ਮਿਲਦਾ?
ਨਹੀਂ ਵੀਰੇ, ਉਹਦੇ ਵਾਸਤੇ ਇਹਨਾਂ ਨੇ ਮੀਟਿੰਗ ਰੱਖੀ ਸੀ, ਅੱਜ ਸਾਨੂੰ ਬਾਰਾਂ ਵਜੇ ਬੁਲਾਇਆ ਸੀ, ਅਸੀਂ ਬਾਰਾਂ ਵਜੇ ਦੇ ਇੱਥੇ ਬੈਠੇ ਹਾਂ, ਪਰ ਹਲੇ ਤੱਕ ਤਾਂ ਕੋਈ ਪਹੁੰਚਿਆ ਨਹੀਂ ਸਾਡੇ ਕੋਲੇ ਕੋਈ ਗੱਲਬਾਤ ਕਰਨ ਵਾਸਤੇ।
ਕੋਈ ਨਹੀਂ ਪਹੁੰਚਿਆ। ਇਹ ਕਿਰਤੀ ਲੋਕ ਉਹ ਲੋਕ ਨੇ ਜਿਹੜੇ ਆਪਣੀ ਮਿਹਨਤ ਮਜ਼ਦੂਰੀ ਨਾਲ ਆਪਣਾ ਘਰ ਪਾਲਦੇ ਨੇ। ਇਹ ਮਿਹਨਤਕਸ਼ ਲੋਕ ਨੇ ਜਿਹੜੇ ਦਿਹਾੜੀ ਲਾਉਂਦੇ ਨੇ, ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ, ਪਰ ਇਹ ਅੱਜ ਮਜ਼ਦੂਰੀ ਛੱਡ ਕੇ ਆਪਣੀ ਇੱਥੇ ਦਫ਼ਤਰ ਆਏ ਨੇ। ਔਰ ਕੱਲ ਵੀ ਇਹਨਾਂ ਦਾ ਕਹਿਣਾ ਕਿ ਅਸੀਂ ਆਪਣੀ ਮਜ਼ਦੂਰੀ ਛੱਡ ਕੇ, ਦਿਹਾੜੀ ਛੱਡ ਕੇ ਇੱਥੇ ਪਹੁੰਚੇ ਹਾਂ, ਪਰ ਸਰਕਾਰ ਦੇ ਕਰਮਚਾਰੀ ਆ ਜਿਹੜੇ, ਉਹਨਾਂ ਵੱਲੋਂ ਸਾਡਾ ਕੋਈ ਜਵਾਬਦੇਹ ਨਹੀਂ। ਸਾਡੇ ਤੋਂ ਮੰਗ ਪੱਤਰ ਕੱਲ ਲਿਆ ਗਿਆ ਸੀ, ਕਿਹਾ ਗਿਆ ਸੀ ਕਿ ਅਸੀਂ ਮੀਟਿੰਗ ਕਰਾਂਗੇ, ਪਰ ਮੀਟਿੰਗ ਨਹੀਂ ਹੋਈ ਤੇ ਅੱਜ ਵੀ ਜਿਹੜੀ ਬੇਸ਼ਿੱਟਾ ਨਿਕਲਦੀ ਲੱਗਦੀ ਹੈ।